ਬਾਈ ਜੀ, ਚੋਰਾਂ ਦਾ ਹਾਲ ਦਿਖਾਉਂਦੇ ਹਾਂ ਤੁਹਾਨੂੰ, ਚੋਰਾਂ ਨੇ ਕੀ ਹਾਲ ਕੀਤਾ ਖੇਤ ਦੇ ਵਿੱਚ। ਇੱਕੋ ਰਾਤ ਦੇ ਵਿੱਚ ਦੋ ਟਰਾਂਸਫਾਰਮਰ ਲਾਏ ਆ ਦੋ ਮੋਟਰਾਂ ਤੋਂ ਨੇੜੇ ਨੇੜੇ। ਆਹ ਦੇਖ ਸਕਦੇ ਹੋ, ਤਾਹਾਂ ਤੋਂ ਖੰਭੇ ਤੋਂ ਟਰਾਂਸਫਾਰਮਰ ਤਾਹਾਂ ਤੋਂ ਸਿੱਟਿਆ ਥੱਲੇ। ਦੇਖੋ, ਸਾਰਾ ਕੁਝ ਕੱਢ ਕੇ ਲੈ ਗਏ ਵਿੱਚੋਂ, ਤਾਂਬਾ ਤਾਂਬਾ ਕੱਢ ਕੇ ਲੈ ਗਏ ਤੇ ਤੇਲ ਵਗੈਰਾ ਕੱਢ ਕੇ ਲੈ ਗਏ। ਕੁਛ ਤੇਲ ਡੁੱਲਿਆ ਪਿਆ, ਕੁਛ ਕੱਢ ਕੇ ਲੈ ਗਏ। ਆਹ ਹਾਲ ਦੇਖੋ ਕੀ ਕਰਕੇ ਗਏ ਨੇ, ਬਾਹਲੇ ਸ਼ੌਂਕ ਨਾਲ ਕੱਢ ਕੇ ਲੈ ਕੇ ਗਏ ਨੇ ਮਿੱਤਰੋ। ਤੜਕੇ ਤੱਕ ਕੰਮ ਕੀਤਾ ਵਾ ਇਹ, ਥੋੜ੍ਹਾ ਮੋਟਾ ਕੰਮ ਨਹੀਂ। ਤੁਸੀਂ ਦੇਖ ਸਕਦੇ ਹੋ ਕਿਵੇਂ ਟਰਾਂਸਫਾਰਮਰ ਤਾਹਾਂ ਤੋਂ ਸਿੱਟਿਆ, ਕਿਵੇਂ ਖੋਲ੍ਹਿਆ ਹੋਊਗਾ, ਕੀ ਹਾਲ ਕੀਤਾ। ਦੇਖੋ, ਸਾਰਾ ਤੇਲ ਕੱਢ ਕੇ ਲੈ ਗਏ, ਕੁਛ ਤੇਲ ਡੋਲ ਗਏ ਥੱਲੇ, ਕੁਛ ਆਹ ਦੇਖ ਸਕਦੇ ਹੋ ਤੁਸੀਂ ਨਾਲ ਲੈ ਕੇ ਵਿੱਚ ਆਹ ਲੀਟਰ ਦੋ ਲੀਟਰ ਛੱਡਿਆ ਤੇ ਸਾਰਾ ਕੁਝ ਕੱਢ ਕੇ ਲੈ ਗਏ ਇਹਦੇ ਵਿੱਚੋਂ ਤਾਂਬਾ ਤੇ ਬਾਹਲੇ ਸ਼ੌਂਕ ਨਾਲ ਕੱਢ ਕੇ ਲੈ ਗਏ ਨੇ ਬੈਠ ਕੇ ਆਰਾਮਦਾਰੀ ਦੇ ਨਾਲ। ਆਹ ਦੇਖ ਸਕਦੇ ਹੋ, ਇੱਧਰੋਂ ਓਹਲਾ ਸੀ ਗੰਨਿਆਂ ਦਾ, ਪੋਨੀ ਲਾਈ ਵੀ ਆ ਬਾਈ ਦੇ ਤੇ ਅਮਰੂਦ ਜੇ ਲਾਏ ਵੇ ਦੋ ਬੂਟੇ, ਇਹਨਾਂ ਦਾ ਓਹਲਾ ਸੀ ਇੱਥੇ, ਬਹੁਤ ਸ਼ੌਂਕ ਦੇ ਨਾਲ ਕੱਢ ਕੇ ਲੈ ਗਏ ਨੇ। ਤੇ ਆਹ ਦੇਖੋ, ਆਹ ਬਾਈ ਦੀ ਮੋਟਰ ਆ, ਇਹਦੇ ਵਿੱਚੋਂ ਵੀ ਸਾਰਾ ਸਮਾਨ ਚੱਕ ਕੇ ਲੈ ਗਏ, ਗਲਾਸ, ਪਤੀਲੀ, ਸਭ ਕੁਛ ਯਾਰ, ਕੱਲੀ ਕੱਲੀ ਚੀਜ਼ ਚੱਕ ਕੇ ਲੈ ਗਏ। ਸਪਰੇਅ ਢੋਲੀ ਪਈ ਸੀ, ਉਹ ਪਤਾ ਨਹੀਂ ਕਿਵੇਂ ਛੱਡ ਗਏ। ਆਹ ਗੱਠਾਂ ਉੱਥੋਂ ਚੱਕੀਆਂ, ਗੱਠਾਂ 'ਤੇ ਬਹਿ ਕੇ ਆਰਾਮਦਾਰੀ ਦੇ ਨਾਲ ਕੱਢ ਕੇ ਲੈ ਗਏ ਨੇ ਸਾਰਾ ਤਾਂਬਾ ਇਹਦੇ ਵਿੱਚੋਂ। ਦੇਖੋ ਕੀ ਹਾਲ ਕੀਤਾ ਮੋਟਰ ਦਾ, ਤੇ ਉਹ ਦੂਰ ਤੱਕ ਖਿਲਾਰਿਆ ਪਿਆ ਗੰਢਾਂ ਦੇ ਵਿੱਚ ਸਿੱਟਾ ਟਰਾਂਸਫਾਰਮ ਥੱਲੇ ਤੇ ਸਾਰਾ ਸਮਾਨ ਇਹਦੇ ਵਿੱਚੋਂ ਕੱਢ ਕੇ ਲੈ ਗਏ। ਬਚ ਕੇ ਮਿੱਤਰੋ, ਤੁਸੀਂ ਵੀ ਧਿਆਨ ਰੱਖਿਓ ਗਾਹਾਂ ਵਾਸਤੇ, ਕਿਸੇ ਦੀ ਮੋਟਰ 'ਤੇ ਕੋਈ ਕੱਲਾ ਕਰਾ ਨਾ ਜਾਵੇ। ਆਹ ਦੂਜੀ ਮੋਟਰ ਆ, ਤੁਹਾਨੂੰ ਦਿਖਾਉਂਦੇ ਆ। ਆਹ ਦੂਜੀ ਮੋਟਰ ਦਾ ਹਾਲ ਦੇਖੋ, ਇਹ ਤੋਂ ਵੀ ਤਾਹਾਂ ਤੋਂ ਟਰਾਂਸਫਾਰਮ ਸਿੱਟਿਆ ਥੱਲੇ ਤੇ ਸੁੱਚ ਕੱਟ ਕੇ ਥੱਲੇ ਸਿੱਟ ਕੇ ਖਾਲ ਦੇ ਵਿੱਚ। ਆਹ ਮੋੜੀਆਂ ਪਈਆਂ ਆਸੇ ਪਾਸੇ, ਮੋੜੀਆਂ ਲਾ ਕੇ ਤੇ ਪੂਰੀ ਰੀਜ਼ਨ ਹੀ ਇਹਦੇ ਚੋਂ ਕੱਢ ਕੇ ਲੈ ਗਏ ਨੇ। ਆਹ ਦੇਖੋ, ਇਹਦਾ ਵੀ ਪੁਰਜਾ ਪੁਰਜਾ ਖਿਲਾਰਿਆ ਪਿਆ। ਕੋਈ ਸੰਦ ਉਹਨਾਂ ਕੋਲ ਇਹੋ ਜਿਹੇ ਸੰਦ ਹੋਣਗੇ, ਪੱਕੇ ਪ੍ਰੋਫੈਸ਼ਨਲ ਬੰਦੇ ਆ, ਕੱਚੇ ਬੰਦੇ ਦਾ ਕੰਮ ਨਹੀਂ, ਚਾਰ ਪੰਜ ਬੰਦਿਆਂ ਦਾ ਕੰਮ ਕੀਤਾ ਹੋਇਆ ਇਹ। ਦੇਖੋ, ਇਹਦੇ ਵਿੱਚੋਂ ਵੀ ਸਾਰਾ ਤੇਲ ਤੇ ਤਾਂਬਾ ਕੱਢ ਕੇ ਲੈ ਗਏ। ਤੇ ਨਾਲੇ ਮਿੱਤਰੋ, ਇਹ ਬਿਲਕੁਲ ਰਾਹ 'ਤੇ ਆ, ਜਮਾਂ ਜਮਾਂ ਸੜਕ ਦੇ ਮੋਟਰ ਆ। ਉਹ ਤਾਂ ਚੱਲ ਮੰਨਿਆ ਆਪਾਂ ਪਾਸੇ ਸੀ ਮੋਟਰ, ਇਹ ਮੋਟਰ ਬਿਲਕੁਲ ਸੜਕ ਦੇ ਉੱਤੇ ਆ। ਰਾਮਣ ਵਾਸਤੇ ਭੂੰਦੜ ਨੂੰ ਸੜਕ ਜਾਂਦੀ ਹੈ ਜਿਹੜੀ, ਉਹ ਸੜਕ ਦੇ ਉੱਤੇ ਆ। ਮੋੜੀਆਂ ਆਸੇ ਪਾਸੇ ਲਾ ਕੇ ਦੇਖੋ, ਆਹ ਭੂੰਦੜ ਸਾਈਡ ਰਹਿ ਗਈ, ਆਹ ਰਾਮਣ ਵਾਸ ਸਾਈਡ ਰਹਿ ਗਈ, ਜਮਾਂ ਸੜਕ ਦੇ ਉੱਤੇ ਆ ਮੋਟਰ। ਸੜਕ ਤੋਂ ਸਾਰਾ ਸਮਾਨ ਲਾਹ ਕੇ ਲੈ ਗਏ। ਦੇਖ ਸਕਦੇ ਹੋ ਟਰਾਂਸਫਾਰਮ ਕਿਵੇਂ ਸਿੱਟਿਆ, ਸੁੱਚ ਕੱਟ ਕੇ ਥੱਲੇ, ਤਾਰ ਵੱਢ ਕੇ ਲੈ ਗਏ, ਕੇਬਲ ਤੇ ਆਹ ਸਾਰਾ ਸਮਾਨ ਇਹਦੇ ਵਿੱਚੋਂ ਕੱਢ ਕੇ ਲੈ ਗਏ। ਧੰਨਵਾਦ ਜੀ ਵੀਡੀਓ ਦੇਖਣ ਲਈ।